ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਬਾਈ ਵਪਾਰ ਦਾ ਕੰਮ ਕਰਦੇ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਤਿੰਨ ਐਨੀਮਲ ਸੇਲ ਆ, ਇੱਕ ਤਾਜੀ ਸੂਈ, ਦੋ ਗੱਭਣ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਲੈਣੇ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਹਰਦੇਵ ਸਿੰਘ ਹੈ ਜੀ, ਪਿੰਡ ਹੈਗਾ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਵੀਰੇ।
ਮੋਬਾਈਲ ਨੰਬਰ ਜੀ?
ਸਤੱਤਰ ਇੱਕ ਛਿਹੱਤਰ ਜ਼ੀਰੋ ਇਕਵੰਜਾ ਬਿਆਲੀ ਜੀ।
ਠੀਕ ਆ ਜੀ। ਤੇ ਬਾਈ ਤਾਜੀ ਸੂਈ ਤੋਂ ਸ਼ੁਰੂ ਕਰਨ ਲੱਗੇ ਜੀ?
ਤਾਜੀ ਸੂਈ, ਹਾਂਜੀ।
ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜਾ ਸੂਆ ਸੂਈ ਹੈ।
ਠੀਕ ਆ ਜੀ।
ਜਰਸੀ ਕਾਲੇ ਰੰਗ ਦੀ।
ਠੀਕ ਆ ਜੀ। ਬੱਚਾ ਕੀ ਦਿੱਤਾ ਜੀ?
ਹਾਂਜੀ। ਇਹਦੇ ਮਗਰ ਵੱਛੀ ਹੈ ਵੀਰੇ।
ਮਗਰ ਵੱਛੀ ਕਰਮ ਵਾਲੀ ਸੋਹਣੀ ਆ, ਦੇਖ ਸਕਦੇ ਹੋ ਤੁਸੀਂ, ਬਰੀਡ ਜਿਹੜੀ ਆ ਵੱਛੀ, ਥੋੜਾ ਮੋਟਾ ਹੀ ਕ੍ਰੋਸ ਆ।
ਹਾਂਜੀ ਹਾਂਜੀ ਹਾਂਜੀ।
ਤੇ ਜੇਰ ਡਨ ਆ ਬਾਈ?
ਜੇਰ ਵੀਰੇ ਆਵੇ ਬਾਈ।
ਲਓ ਜੀ, ਜੇਰ ਵੀ ਚੈੱਕ ਕਰ ਲਓ। ਤੇ ਬੋਲਾ ਕਿੰਨਾ ਕੁ ਕੱਢ ਲਿਆ ਬਾਈ?
ਬੋਲਾ ਵੀਰੇ ਦੋ ਢਾਈ ਕਿਲੋ ਹੀ ਕੱਢਿਆ, ਐਵੇਂ ਆਪਾਂ ਪੰਜ ਛੇ ਕਿਲੋ ਕਹਿ ਦਈਏ।
ਠੀਕ ਆ ਜੀ।
ਹਾਂਜੀ।
ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਇਹਨੂੰ ਦੇਣਾ ਚਾਹੀਦਾ ਵੀਰੇ ਸਤਾਰਾਂ ਕਿਲੋ ਅਠਾਰਾਂ।
ਤੋੜ ਕੇ ਦਿਖਾ ਦੇ ਵੀਰ। ਬਲੈਕ ਤੇ ਕਾਫੀ ਦਾ ਮਿਕਸ ਆ ਜੀ, ਕਲਰ ਦੀ ਜਰਸੀ ਆ। ਵੱਛੀ ਨੂੰ ਇਹਨੇ ਜਨਮ ਦਿੱਤਾ, ਵੱਛੀ ਵੀ ਮਗਰ ਚੰਗੀ ਆ। ਜੇਰ ਡਨ ਆ, ਤੁਹਾਡੇ ਸਾਹਮਣੇ ਦਿਖ ਰਹੀ ਆ। ਤੇ ਦੁੱਧ ਬਾਈ ਕਹਿੰਦਾ ਦੋ ਢਾਈ ਕਿਲੋ ਕੱਢਿਆ ਕੁਛ, ਚਲੋ ਅੱਧਾ ਪੌਣਾ ਕਿੱਲਾ ਕਿਲੋ ਵੱਛੀ ਪੀ ਗਈ ਹੋਊਗੀ। ਹਵਾਨਾ ਕਰਮ ਵਾਲੀ ਬਹੁਤ ਸੋਹਣਾ ਤਿਆਰ ਕਰੀ ਬੈਠੀ ਆ। ਚਾਰੇ ਥਣ ਗੈਪ ਤੇ ਨਿਖੜਵੇਂ ਇੱਕੋ ਸਾਈਜ਼ ਦੇ, ਸੋਹਣੀ ਫੇਸ ਕੁਆਲਿਟੀ ਆ, ਰੰਗ ਰੂਪ ਦੀ ਚੰਗੀ ਆ, ਵਜਨ ਵਾਲੀ ਆ। ਬਾਈ ਦੱਸਦਾ ਕਿ ਸਤਾਰਾਂ ਅਠਾਰਾਂ ਕਿਲੋ ਦੇ ਦੂਗੀ, ਬਾਕੀ ਦੁੱਧ ਸੇਵਾ ਦਾ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਚੋਲੂਗਾ, ਜੇ ਘੱਟ ਕਰ ਲੂ ਤਾਂ ਘੱਟ ਚੋਲੂਗਾ, ਕਿਉਂਕਿ ਦੁੱਧ ਹੁੰਦਾ ਸੇਵਾ ਦਾ। ਬਾਕੀ ਤੇ ਬਾਈ ਥਣਾਂ ਦੀ ਡੰਨ ਆ ਜੀ?
ਥਣਾਂ ਦੀ ਵੀਰੇ ਆਪਣੀ ਫੁੱਲ ਗਾਰੰਟੀ ਹੋਊਗੀ।
ਠੀਕ ਆ ਜੀ।
ਭਲਾ ਅਗਲਾ ਆਨਲਾਈਨ ਮੰਗਾ ਲਵੇ, ਥਣਾਂ ਦੀ ਆਪਣੀ ਗਾਰੰਟੀ, ਠੰਡੀ ਸੀਲ ਦੀ।
ਠੀਕ ਆ ਜੀ। ਠੀਕ ਆ। ਮੁੱਲ ਬਾਈ ਇਹਦਾ?
ਹਾਂਜੀ। ਇਹ ਵੀਰੇ ਬਿਆਲੀ ਹਜ਼ਾਰ ਦੀ ਦੇ ਦਿਆਂਗੇ।
ਮਾੜਾ ਮੋਟਾ ਛੋਟ ਛੱਪਾ ਜੀ।
ਛੋੜ ਛਾਪਾ ਕਰ ਦਿਆਂਗੇ, ਕੋਈ ਨਹੀਂ ਵੀਰੇ।
ਠੀਕ ਆ ਜੀ। ਬਿਆਲੀ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ, ਬਾਈ ਕਹਿੰਦਾ ਛੋਟ ਛੱਪਾ ਕਰ ਦਾਂਗੇ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਦੋ ਨੰਬਰ, ਇਹ ਵੱਛੀ ਦੀ ਕੀ ਡਿਟੇਲ ਆ ਜੀ?
ਇਹ ਵੱਛੀ ਵੀਰੇ ਦੋ ਦੰਦ ਦਾ ਮੂੰਹ, ਪਹਿਲਣ ਸੂੰਦੀ ਹੈ ਇਹ।
ਠੀਕ ਆ ਜੀ। ਠੀਕ ਆ ਜੀ। ਦਿਨ ਕਿੰਨੇ ਲੈ ਜੂ ਬਾਈ?
ਦਿਨ ਵੀਰੇ ਲੈਂਦੀ ਆ ਹਫਤਾ ਹਜੇ, ਸੱਤ ਅੱਠ ਦਿਨ।
ਠੀਕ ਆ ਜੀ। ਤੇ ਕਿੰਨਾ ਕੁ ਪਾਜੂ ਬਾਈ?
ਵੀਰੇ ਇਹਨੂੰ ਪਹਿਲੇ ਸੂਏ ਚਾਹੀਦਾ ਸੋਲਾਂ ਸਤਾਰਾਂ ਲੀਟਰ ਦਾ ਦੁੱਧ।
ਵੱਛੀ ਬਹੁਤ ਚੰਗੀ ਆ, ਕਰਮ ਵਾਲੀ, ਇਹ ਵੀ ਗਰਮੀ ਦਾ ਤੋਹਫਾ ਹੀ ਆ, ਕ੍ਰੋਸ ਚ ਪੈਂਦੀ ਆ। ਬਾਕੀ ਮਾਂ ਆੜੀ ਜੀ ਤੁਹਾਨੂੰ ਹਵਾਨੇ ਤੇ ਸ਼ਾਖ ਦਿਸ ਰਹੀ, ਉਹ ਚੱਲਦੀ ਚੁਲਦੀ ਤਾਂ ਨਹੀਂ ਬਾਈ?
ਨਾ ਵੀਰੇ, ਭੋਰਾ ਵੀ ਨਹੀਂ ਚੱਲਦੀ।
ਠੀਕ ਆ ਜੀ। ਤੇ ਚਾਰੇ ਥਣ ਓਕੇ ਆ ਜਮਾ ਜੀ?
ਹਾਂ ਜੀ। ਓਕੇ ਵੀਰੇ, ਚਾਰੇ ਥਣਾਂ ਦੀ ਗਾਰੰਟੀ ਹੈ।
ਚਾਰੇ ਥਣ ਗੈਪ ਤੇ ਆ, ਨਿਖੜਵੇਂ ਇੱਕੋ ਸਾਈਜ਼ ਦੇ। ਮਗਰਲੇ ਸਾਈਡ ਤੁਹਾਨੂੰ ਦਿਖਾ ਦਿੰਨੇ ਆ ਜੀ, ਬੇਮਲੂਮੀ ਸ਼ਾਖ ਆ, ਬਾਈ ਕਹਿੰਦਾ ਚੱਲਦੀ ਨਹੀਂ। ਬਾਕੀ ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰਦੀ ਹੁੰਦੀ, ਬਾਈ ਦੱਸਦਾ ਕਿ ਸੋਲਾਂ ਸਤਾਰਾਂ ਕਿਲੋ ਦੇ ਦੂ ਕਿ ਕਿਉਂਕਿ ਕਰਮ ਵਾਲੀ ਕੱਚੀ ਆ ਹਜੇ, ਬਣੂ ਬਣੂ ਚੰਗੀ, ਕਿਉਂਕਿ ਕਿਸੇ ਚੰਗੀ ਸੇਵਾ ਵਾਲੇ ਘਰੋਂ ਆਈ ਲੱਗਦੀ, ਰਾਜੀ ਰੂਜੀ ਪੂਰੀ ਆ, ਕੋਈ ਲਿੱਸੀ ਫਿੱਕੀ ਨਹੀਂ ਗੀ।
ਆਇਆ।
ਬਾਕੀ ਨਵਾਂ ਹਾਣ ਆ ਜੀ, ਮੂੰਹ ਤੋਂ ਦੋ ਦੰਦ ਆ। ਮੁੱਲ ਬਾਈ ਇਹਦਾ?
ਇਹ ਵੀ ਬਿਆਲੀ ਦੀ ਦੇ ਦਿਆਂਗੇ ਵੀਰੇ।
ਆਫਰ ਹੀ ਆ ਬਿਆਲੀ ਬਿਆਲੀ ਦਾ ਜੀ।
ਹਾਂ ਜੀ, ਤਿੰਨ ਹੀ ਤਿੰਨ ਹੀ ਵੀਰੇ।
ਲਓ ਜੀ, ਬਿਆਲੀ ਬਿਆਲੀ ਦੀਆਂ ਜੇ ਇਕੱਠੀਆਂ ਲੈ ਲੂ ਜੀ ਕੋਈ ਤਿੰਨ,
ਹਾਂ, ਦੇ ਦਿਆਂਗੇ ਵੀਰੇ ਇਕੱਠੀਆਂ।
ਫਿਰ ਕਿੰਨੇ ਦੇ ਦਿੰਦੇ ਹੋਗੇ?
ਇਕੱਠੀਆਂ ਦੇ ਦਿਆਂਗੇ ਇੱਕ ਵੀਹ ਦੀਆਂ ਬਾਈ।
ਠੀਕ ਆ, ਲਓ ਜੀ ਆਫਰ ਆ, ਜੇ ਇਕੱਠੀਆਂ ਲੈ ਲੂ ਤਾਂ ਇੱਕ ਵੀਹ ਦੀਆਂ ਤੇ ਨਹੀਂ ਬਿਆਲੀ ਬਿਆਲੀ ਹਜ਼ਾਰ ਦੀਆਂ। ਤਿੰਨ ਨੰਬਰ ਇਹ ਵੀ ਪੈਂਦੀ ਜਰਸੀ ਚ ਆ, ਪਰ ਕਰਮ ਵਾਲੀ ਵੱਡੀ ਆ ਇਹ, ਛੋਟੀ ਨਹੀਂ ਉਹਨਾਂ ਦੇ ਮੁਕਾਬਲੇ ਜਾਣੀ ਵੱਡੀ ਆ। ਇਹ ਕਿੰਨਵੇਂ ਸੂਏ ਆ ਜੀ?
ਇਹ ਵੀਰੇ ਦੂਜਾ ਸੂਆ, ਅਗਲਾ ਭਲਾ ਤੀਜੇ ਮਨ ਵਾਲੇ।
ਠੀਕ ਠੀਕ ਆ ਜੀ।
ਹਾਂਜੀ।
ਦਿਨ ਕਿੰਨੇ ਲੈ ਜੂ ਬਾਈ?
ਇਹ ਦਿਨ ਬਾਈ ਲੈ ਜੂ ਪੰਜ ਚਾਰ, ਬਾਹਲੇ ਨਹੀਂ।
ਠੀਕ, ਥੋੜੀ ਜਿਹੀ ਭਾਲ ਕਰੀ ਫਿਰਦੀ ਆ ਬਾਈ, ਭਾਲ ਕਰੀ ਵੀ ਆ, ਤੁਸੀਂ ਦੇਖ ਸਕਦੇ ਹੋ।
ਇਹ ਵੀਰੇ ਭਾਲ ਕੀਤੀ ਵੀ ਹੈ ਇਹਦੀ ਗਾਂ ਦੀ, ਪੋਲੀ ਭਾਲ ਆਵੇ, ਕੋਈ ਨੀ ਗਾ, ਆਪਣੀ ਗਾਰੰਟੀ ਹੋਊਗੀ ਥਣਾ ਥੁਣਾ ਦੀ, ਪੋਲੀ ਆ ਭਾਲ ਆਵੇ ਜਮਾ ਰੂ ਵਰਗੇ।
ਠੀਕ ਆ ਜੀ। ਥਣਾਂ ਦੀ ਬਾਈ ਕਹਿੰਦਾ ਗਾਰੰਟੀ, ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰੀ ਬੈਠੀ ਆ, ਦੋ ਚਾਰ ਦਿਨ ਲਊ ਕਰਮ ਵਾਲੀ।
ਹਾਂਜੀ ਹਾਂਜੀ।
ਬਾਕੀ ਪਸ਼ੂ ਦਾ ਪਤਾ ਨਹੀਂ ਹੁੰਦਾਗਾ, ਕਿਉਂਕਿ ਕਈ ਵਾਰ ਦੋ ਦਿਨ ਪਹਿਲਾਂ ਵੀ ਸੂ ਪੈਂਦਾ, ਕਈ ਵਾਰ ਬਾਅਦ ਚ ਵੀ ਸੂ ਪੈਂਦਾ। ਦੁੱਧ ਕਿੰਨਾ ਕੁ ਪਾ ਜੂ ਬਾਈ?
ਦੁੱਧ ਵੀਰੇ ਅਗਲੇ ਨੇ ਤਾਂ ਵੀਹ ਪਲੱਸ ਆਖਿਆ ਤੇ ਆਪਾਂ ਵੀ ਇੰਨਾ ਹੀ ਕਵਾਂਗੇ ਬਾਈ ਜੀ।
ਠੀਕ ਆ ਜੀ। ਠੀਕ ਆ ਜੀ, ਬਾਕੀ ਕਰਮਾਂ ਦਾ ਜੀ।
ਹਾਂਜੀ ਹਾਂਜੀ।
ਇਹਦਾ ਮੁੱਲ ਬਾਈ?
ਇਹ ਵੀ ਵੀਰੇ ਬਿਆਲੀ ਦੀ ਕੋਈ ਦੇਵਾਂਗੇ।
ਬਿਆਲੀ ਬਿਆਲੀ ਹਜ਼ਾਰ ਦੇ ਤੋਹਫੇ ਹੀ ਆ ਜੀ।
ਹਾਂਜੀ।
ਜਿਹੜੇ ਵੀਰ ਨੂੰ ਜਚੂਗੀ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ। ਧੰਨਵਾਦ।